ਪੇਸੂਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਪਠਾਨਕੋਟ ਦੇ ਮਾਦੋਪੁਰ ਹੈਡਵਰਕਸ ਦਾ ਫਲੱਡ ਗੇਟ ਜਿਹੜਾ ਹੈ ਟੁੱਟ ਚੁੱਕਿਆ ਹੈ ਜਿਸ ਦੇ ਚਲਦੇ ਤਸਵੀਰਾਂ ਦੇਖ ਸਕਦੇ ਹੋ ਬੇਹੱਦ ਪਾਣੀ ਦਾ ਵਿਕਰਾਲ ਰੂਪ ਦੇਖਣ ਨੂੰ ਮਿਲਿਆ ਹੈ ਸਿੱਧਾ ਰਾਵੀ ਦਰਿਆ ਦੇ ਵਿੱਚ ਜਾ ਡਿੱਗਦਾ ਹੈ ਡੈਮ ਤੇ ਆ ਰਹੇ ਪਾਣੀ ਦੇ ਕਰੀਬ ਦੇਖ ਸਕਦੇ ਹੋ 50 ਲੋਕ ਜਿਹੜੇ ਨੇ ਦੂਸਰੇ ਪਾਸੇ ਫਸ ਚੁੱਕੇ ਨੇ ਜਿਨ੍ਹਾਂ ਨੂੰ 에ਅਰ ਫੋਰਸ ਅਤੇ ਆਰਮੀ ਦੇ ਸੰਜੇ ਆਪਰੇਸ਼ਨ ਦੇ ਨਾਲ ਚਨੀਊਕ ਹੈਲੀਕਾਪਟਰ ਦੀ ਮਦਦ ਦੇ ਨਾਲ ਉਹਨਾਂ ਕਰਮਚਾਰੀਆਂ ਦਾ ਉਹਨਾਂ ਮਲਾਜ਼ਮਾਂ ਦਾ ਜਿਹੜਾ ਹੈ ਰੈਸਕਿਊ ਕੀਤਾ ਜਾ ਰਿਹਾ ਇੱਕ ਮਲਾਜ਼ਮ ਲਾਪਤਾ ਦੱਸਿਆ ਜਾ ਰਿਹਾ ਰਾਵੀ ਦਰਿਆ ਦੇ ਵਿੱਚ ਮਾਦੋਪੁਰ ਹੈਡਵੌਕਸ ਤੇ ਦੱਸਦੀ ਹੈ ਕਿ ਛੱਡੇ ਜਾਣ ਵਾਲੇ ਪਾਣੀ ਦੀ ਵਾਰ ਇਹ ਚਲਦੇ ਇੱਕ ਵਾਰ ਫਿਰ ਤੋਂ ਦੇਖ ਸਕਦੇ ਹੋ ਆਫਤ ਬਣ ਚੁੱਕਿਆ ਹੈ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਦਾ ਵੇਕ ਕਿੰਨਾ ਸੀ ਕਿ ਮਾਦੋਪੁਰ ਹੈਡਵੌਕਸ ਦਾ ਫਲੱਡ ਗੇਟ ਜਿਹੜਾ ਟੁੱਟ ਚੁੱਕਿਆ ਹੈ ਪਰ ਦੇਖ ਸਕਦੇ ਹੋ ਮੌਕੇ ਤੇ ਆਰਮੀ ਪਹੁੰਚ ਚੁੱਕੀ ਹੈ ਤੇ 에ਅਰ ਫੋਰਸ ਤੇ ਨਾਲ ਮਿਲ ਕੇ ਇਸ ਚਿਨਿਊਕ ਹੈਲੀਕਾਪਟਰ ਦੀ ਮਦਦ ਦੇ ਨਾਲ ਫਸੇ ਹੋਏ ਮਲਾਜ਼ਮਾਂ ਨੂੰ ਕੱਢਿਆ ਜਾ ਰਿਹਾ ਹੈ ਦੇ ਵੀ ਕੀ ਕੁਝ ਦੇਖੋ ਬੰਦੇ ਉਥੇ 50 ਬੰਦੇ ਉਥੇ ਇੱਕ ਫਲੱਡ ਗੇਟ ਨੂੰ ਓਪਨ ਦੀ ਕੋਸ਼ਿਸ਼ ਕਰ ਰਹੇ ਸੀ ਜਿੱਥੇ ਉੱਥੇ ਡੈਮੇਜ ਹੋਈ ਸੀਗੀ ਜਿਹਦੇ ਕਰਕੇ ਉਹ ਟ੍ਰੈਪ ਹੋ ਗਏ ਤੇ ਰੈਸਕਿਊ ਆਪਰੇਸ਼ਨ ਔਨ ਹੈਗਾ ਤੇ 50 ਬੰਦੇ ਉੱਥੇ ਟੋਟਲ ਫਸੇ ਹੋ ਸੀਗੇ ਇੱਕ ਸੌਟੀ ਲੱਗ ਗਈ ਹੈਗੀ ਹੈ ਹੈਲੀਕਾਪਟਰ ਦੀ ਉਹਦੇ ਵਿੱਚੋਂ ਕਾਫੀ ਬੰਦੇ ਲੈ ਗਏ ਨੇ ਤੇ ਦੂਜੀ ਸੌਟੀ ਹੁਣੇ ਲੱਗਣ ਲੱਗੀ ਹੈ ਉਨੇ ਵੈਰੀ ਵੈਰੀ ਸੂਨ एवरीवन विल बी रेस्क्यूड ਕੋਈ ਕੈਜੁਅਲਟੀ ਨਹੀਂ ਆਈ ਸਰ ਦੇਖੋ ਇਹਦੇ ਬਾਰੇ ਇੱਕ ਵਾਰੀ ਰੈਸਕਿਊ ਆਪਰੇਸ਼ਨ ਮੁਕੰਮਲ ਹੋ ਜਾਏ ਫਿਰ ਮੈਂ ਇਹਦੇ ਬਾਰੇ ਕੁਝ ਸਰ ਉਹਦਾ ਸਥਿਤੀ ਕੀ ਹੈ ਇਸ ਵੇਲੇ ਜੇ ਪਿੱਛੇ ਦੀ ਗੱਲ ਕਰੀਏ ਜਾਂ ਜਿਵੇਂ ਦੀ ਰਿਪੋਰਟ ਆ ਰਹੀ ਹੈ ਦੇਖੋ ਜਿੰਨਾ ਪਾਣੀ ਦਾ ਹੈਗਾ ਅੱਜ ਥੋੜਾ ਜਿਹਾ ਵੀ ਕਿਊਸੈਕਸ ਘਟ ਹੋਇਆ ਸੀ ਬਟ ਵੀ ਨੀਡ ਟੂ ਬੀ ਵਾਚਫੁਲ ਬਿਕਾਜ਼ ਬਾਰਿਸ਼ ਦਾ ਸੀਜ਼ਨ ਅਜੇ ਵੀ ਹੈਗਾ ਤੇ ਅਜੇ ਆਪਾਂ ਅਗਲੇ ਹਫਤਾ ਕਾਪਾਂ ਬਹੁਤ ক্লোਸਲੀ ਇਸ ਨੂੰ ਵਾਚ ਕਰਾਂਗੇ ਤੇ ਸਾਡੀ ਜਿਹੜੀ ਵੀ ਐਕਟੀਵਿਟੀਆਂ ਨੇ ਜਿਨ੍ਹਾਂ ਪਿੰਡ ਐਟ ਥ੍ਰੈਟ ਹੈਗੇ ਨੇ ਨਦੀਆਂ ਦੇ ਨਾਲ ਭਾਵੇਂ ਰਾਵੀ ਦੇ ਨਾਲ ਹੋਣ ਭਾਵੇਂ ਉਝ ਦੇ ਨਾਲ ਹੋਣ ਉਹ ਸਾਰਿਆਂ ਦੇ ਵਿੱਚ ਟੀਮਾਂ ਨੇ ਜਾ ਜਾ ਕੇ ਅਨਾਉਂਸਮੈਂਟਸ ਕੀਤੀਆਂ ਨੇ ਮੈਜੋਰਿਟੀ ਪਿੰਡਾਂ 'ਚ ਆਪਾਂ ਲੋਕਾਂ ਨੂੰ ਕਿਹਾ ਹੈਗਾ ਕਿ ਉਧਰ ਨਹੀਂ ਛੱਡ ਦੇ ਤੇ ਫਿਰ ਵੀ ਜਿਹੜਾ ਕੋਈ ਉੱਥੇ ਫਸਿਆ ਰਹਿ ਜਾਂਦਾ ਹੈ ਉੱਥੇ ਅਸੀਂ ਰੈਸਕਿਊ ਆਪਰੇਸ਼ਨ ਚਲਾਇਆ ਹੈ ਸਾਡੇ ਕੋਲ ਐਨਡੀਆਰਐਫ ਦੀ ਟੀਮਾਂ ਨੇ ਸਾਡੇ ਕੋਲ 에어 ਫੋਰਸ ਦੀ ਟੀਮ ਹੈਗੀ ਆ ਸਾਡੇ ਕੋਲ ਆਰਮੀ ਦੀ ਹੈਗੀ ਆ ਤੇ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ ਮੇਰੀ ਬੇਨਤੀ ਹੈ ਸਾਰੇ ਹੈਲਪਲਾਈਨ ਨੰਬਰ ਪਲੀਜ਼ ਉਹਨੂੰ ਤੁਸੀਂ ਕਾਲ ਕਰੋ ਜੇ ਤੁਹਾਨੂੰ ਕੋਈ ਵੀ ਇਸ਼ੂ ਆਉਂਦਾ ਹੈ ਕਿਤੇ ਕੋਈ 트랩ਡ ਹੈਗਾ ਯਾ ਕਿਸੇ ਨੂੰ ਕਿਤੇ ਰਾਸ਼ਨ ਦੀ ਜ਼ਰੂਰਤ ਹੈ ਜਾਂ ਕੋਈ ਬਿਮਾਰ ਹੋ ਗਿਆ ਹੈ ਉਹਦੇ ਇਲਾਕੇ ਜਿੱਥੇ ਉਹ ਬਾਹਰ ਨਹੀਂ ਨਿਕਲ ਪਾ ਰਿਹਾ ਸਾਨੂੰ ਉਹਦੇ ਬਾਰੇ ਦੱਸੋ ਇਮੀਡੀਏਟਲੀ ਅਸੀਂ ਉੱਤੇ ਕਾਰਵਾਈ ਕਰਾਂਗੇ ਇੱਕ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ ਜਿਹੜਾ ਸਾਡਾ ਹੈਲਪਲਾਈਨ ਨੰਬਰ ਹੈ ਉਹਦਾ ਜ਼ਰੂਰ ਸਾਰੇ ਯੂਜ਼ ਕਰੋ ਕਿਉਂਕਿ ਉਹਦੇ ਰਾਹੀਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੇ ਅਸੀਂ ਜਲਦੋਂ ਜਲਦ ਉਸ ਤੇ ਐਕਟ ਕਰਦੇ ਆ ਸਰ ਜਿਹੜਾ ਕੰਟਰੋਲ ਨੰਬਰ ਜਿਹੜਾ ਤੁਸੀਂ ਦਿੱਤਾ ਹੋਇਆ ਲੈਂਡਲਾਈਨ ਨੰਬਰ ਹੈ ਕਈ ਲੋਕਾਂ ਦਾ ਕਹਿਣਾ ਵੀ ਉਹਦੇ ਉੱਤੇ ਇੱਕ ਮੋਬਾਈਲ ਨੰਬਰ ਵੀ ਦਿੱਤਾ ਹੋਇਆ ਹੈ ਇੱਕ ਮੋਬਾਈਲ ਨੰਬਰ ਵੀ ਦਿੱਤਾ ਹੈ ਅਸੀਂ ਦੋ ਨੰਬਰਸ ਨੇ ਉਹਨਾਂ 'ਚ ਕਿਸੇ ਦੇ ਵੀ ਤੁਸੀਂ ਕਾਲ ਕਰ ਰਾਤੀ 3 ਵਜੇ 4 ਵਜੇ ਤੁਹਾਨੂੰ ਕਦੇ ਵੀ ਇਸ਼ੂ ਆਂਦਾ ਹੈ ਇਮੀਡੀਏਟਲੀ ਆਪਾਂ ਰਿਸਪੌਂਡ ਕਰਾਂਗੇ ਉਸ ਤੇ ਠੀਕ ਥੈਂਕ ਯੂ